Hello YouTube family, ਕਿਵੇਂ ਹੋ ਜੀ ਸਾਰੇ ਜਣੇ? I hope ਕਿ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਸਵਾਗਤ ਆ ਆਪਣੇ ਚੈਨਲ ਦੇ ਵਿੱਚ। ਸੋ एवਰੀਵਨ, ਮੈਂ ਆਈ ਸੀ ਕੰਮ ਤੋਂ, then ਮੈਂ ਸੋਚਿਆ ਕਿ ਆਪਣੇ ਵਲੌਗ ਨੂੰ ਕਰ ਲਵਾਂ ਸਟਾਰਟ। ਤੇ ਆਪਾਂ ਸਕੂਟੀ ਦਾ ਕੰਮ ਥੋੜਾ ਜਿਹਾ ਹੋਰ ਰਹਿੰਦਾ ਸੀ, ਉਹ ਅੱਜ ਫੇਰ ਉਹਦੀ ਦੁਬਾਰਾ ਤੋਂ ਸੈਟਿੰਗ ਆਪਾਂ ਕਰਵਾਈ ਹੈ। ਤੇ ਹੁਣ ਮੈਂ ਸੋਚ ਰਹੀ ਸੀ ਕਿ ਜਿਹੜਾ ਇਹਦੇ ਤੇ ਨਿਸ਼ਾਨ ਨਿਸ਼ੂਨ ਲਾ ਲਓ ਪਏ ਹੋਏ ਨੇ ਹਨਾ, ਸੋ ਉਹ ਆਪਾਂ ਸਾਰਾ ਮਤਲਬ ਕਿ ਪਹਿਲੀ ਗੱਲ ਤਾਂ ਵਾਸ਼ ਹਜੇ ਕਰਨੀ ਨਹੀਂ ਗੀ, ਕਿਉਂਕਿ ਵੀਰੇ ਨੇ ਇੰਨੀ ਗੱਲ ਕਹੀ ਸੀਗੀ। ਹਾਂਜੀ एवਰੀਵਨ, ਵੀਰਾ ਕਹਿੰਦਾ ਸੀ ਕਿ ਹਜੇ ਮਤਲਬ ਇਹਨੂੰ ਲਾ ਲਓ ਤੁਸੀਂ, ਆਪਾਂ ਵਾਸ਼ ਨਹੀਂ ਕਰਨਾ, ਚਲਾਉਣੀ ਹੈ ਵੱਧ ਤੋਂ ਵੱਧ ਹਨਾ। ਬਾਕੀ ਫਿਰ ਵੀ ਇੰਨਾ ਹੈ ਕਿ ਚੱਲ ਪਈਏ, ਇੰਨਾ ਹੀ ਬੜਾ ਹੱਲੇ ਹਨਾ, ਟੈਨਸ਼ਨ ਦੂਰ ਹੋ ਗਈ ਮੇਰੀ। ਸੋ ਬਾਕੀ ਹੋਰ ਆਪਾਂ ਇਹਦਾ ਕੰਮ ਕਰਵਾਵਾਂਗੇ, ਜਿਵੇਂ ਲੈਮੀਨੇਸ਼ਨ ਵਗੈਰਾ ਵੀ ਲਗਵਾਵਾਂਗੇ ਰੁਕ ਕੇ, ਕਿਉਂਕਿ ਹਜੇ ਹੁਣੇ ਹੁਣੇ ਇਹਦੀ ਸਰਵਿਸ ਹੋਈ ਹੈ ਨਾ, ਸਾਰਾ ਕੰਮ ਆਪਾਂ ਕਰਵਾਇਆ ਹੈ। ਕੱਲ ਲੈ ਕੇ ਆਂਦੀ ਸੀ, ਜਿਵੇਂ ਤੁਸੀਂ ਕੱਲ ਵਾਲੀ ਵੀਡੀਓ 'ਚ ਵੇਖਿਆ ਹੀ ਹੋਣਾ। ਅੱਜ ਫੇਰ ਥੋੜਾ ਜਿਹਾ ਨਾ ਮਤਲਬ ਕਿ ਕੰਮ ਹੋਰ ਸੀ, ਉਹ ਜਦੋਂ ਘਰਦਿਆਂ ਨੇ ਚੈੱਕ ਕੀਤੀ, ਇਹਨਾਂ ਨੇ ਕਿਹਾ ਵੀ ਤੂੰ ਇਹ ਕੰਮ ਤਾਂ ਕਰਵਾਇਆ ਨਹੀਂ। ਫਿਰ ਉਹ ਉੱਥੇ ਕਹਿਣਾ ਪਿਆ ਮੈਨੂੰ, ਫਿਰ ਉਹਨਾਂ ਨੇ ਦੁਬਾਰਾ ਤੋਂ ਸੈੱਟ ਕਰਕੇ ਦਿੱਤੀ। ਤੇ ਉੱਥੇ ਫਿਰ ਮੈਂ ਫੋਨ ਕੀਤਾ ਮਤਲਬ ਡੈਡੀ ਉਹਨਾਂ ਨੂੰ, ਇਹ ਮੈਨੂੰ ਲੈ ਕੇ ਆਏ। ਤੇ then ਹੁਣ ਬਸ ਸਾਰਾ ਕੰਮ ਇਹਦਾ ਠੀਕ ਹੈ, ਆਪਾਂ ਹੁਣ ਇਕੱਲਾ ਲੈਮੀਨੇਸ਼ਨ ਕਰਵਾਉਣਾ, ਇਹਦਾ ਰੰਗ ਚੇਂਜ ਕਰਵਾਵਾਂਗੇ। ਜਿਹੜੇ ਸੋ एवਰੀਵਨ ਇਹਦੇ ਤੇ ਨਿਸ਼ਾਨ ਪਏ ਹੋਏ ਨਾ ਆਪਣੀ, ਤੁਸੀਂ ਦੇਖ ਸਕਦੇ ਹੋ, ਆਹ ਦੇਖੋ ਨਿਸ਼ਾਨ ਪਏ ਹੋਏ ਆ। ਸੋ ਇਹ ਸਾਰੇ ਨਿਸ਼ਾਨ ਕਵਰ ਮਤਲਬ ਕਰਵਾ ਲੈਣੇ ਆ ਲੈਮੀਨੇਸ਼ਨ ਹੋ ਗਿਆ, ਪਰ ਲੈਮੀਨੇਸ਼ਨ ਆਪਾਂ ਰੁੱਕ ਕੇ ਕਰਵਾਵਾਂਗੇ। ਰੀਜ਼ਨ ਮੈਂ ਸਭ ਨੂੰ ਦੱਸ ਦਿੰਦੀ ਆ, ਫਿਰ ਤੁਸੀਂ ਕਹੋਗੇ ਕਿ ਮੈਂ ਕਿ ਤੂੰ ਬੋਲ ਦਿੰਦੀ ਆ, ਤੂੰ ਕਰਕੇ ਦਿਖਾਉਂਦੀ ਨਹੀਂ ਗੀ। ਸੋ ਇੱਕ ਵਾਰੀ ਯਾਰ ਸਰਵਿਸ ਹੋਈ ਹੈ, ਬਹੁਤ ਪੈਸੇ ਲੱਗ ਗਏ ਮੈਨੂੰ। ਟੈਨਸ਼ਨ ਮੇਰੀ ਪਹਿਲੀ ਗੱਲ ਇਹ ਦੂਰ ਹੋ ਗਈ ਆ। ਹੁਣ ਦੂਜੀ ਟੈਨਸ਼ਨ ਇਹ ਆ ਕਿ ਮੈਂ ਲੈਮੀਨੇਸ਼ਨ ਕਰਵਾਉਣਾ ਹੀ ਕਰਵਾਉਣਾ। ਇਹਦਾ ਕਲਰ ਜਿਹੜਾ ਵਾਈਟ ਹੈ ਨਾ, ਇਹ ਵਾਈਟ ਦੇ ਉੱਪਰ ਹੀ ਵਾਈਟ ਹੋਰ ਕਰਵਾ ਲੈਣਾ ਕਲਰ, ਤੇ ਉਹਦੇ ਲਈ ਪੈਸੇ ਚਾਹੀਦੇ ਆ ਯਾਰ ਮੈਨੂੰ। ਜਦੋਂ ਮਤਲਬ ਪੈਸੇ ਜੋੜ ਲਏ, ਚਾਹੇ ਪੈਸੇ ਮੇਰੇ ਕੋਲ ਹੋਏ ਹਨਾ, ਉਸ ਟਾਈਮ ਹੀ ਆਪਾਂ ਇਹਦੀ ਅੱਗੇ ਦਾ ਕੰਮ ਕਰਵਾਵਾਂਗੇ। Then petrol ਵਗੈਰਾ ਵੀ ਹਜੇ ਇਹਦੀ ਟੈਂਕੀ ਵੀ ਫੁੱਲ ਕਰਵਾਉਣੀ ਹੈ, ਪੈਟਰੋਲ ਵੀ ਹੈ ਨਹੀਂ। ਮੈਂ ਹੁਣੇ ਆਈ ਸੀ ਕੰਮ ਤੋਂ। ਤੇ ਹਾਂਜੀ एवਰੀਵਨ, ਹੁਣ ਮੈਂ ਸਕੂਟੀ ਨੂੰ ਅੰਦਰ ਡੱਕ ਦਿੰਨੀ ਆ, ਕਿਉਂਕਿ ਹੱਲੇ ਵਾਸ਼ ਕਰਨ ਵਾਲੀ ਹੋਈ ਪਈ ਹੈ, ਮੈਲੀ ਹੋਈ ਪਈ ਹੈ, ਪਰ ਹੱਲੇ ਵਾਸ਼ ਨਹੀਂ ਕਰਨੀ, ਆਪਾਂ ਕੁਛ ਦਿਨ ਚਲਾਉਣੀ ਹੈ, ਕੁਛ ਦਿਨ ਆਰਾਮ ਨਾਲ ਆਪਾਂ ਚਲਾਵਾਂਗੇ, ਕਿਉਂਕਿ ਜਿਹੜਾ ਇਹਦੇ ਵਿਚਲੀ ਸਰਵਿਸ ਹੋਈ ਹੈ, ਸਮਾਨ ਪਿਆ ਨਾ, ਉਹ ਸਾਰਾ ਨਵਾਂ ਪਿਆ, ਇਸ ਕਰਕੇ ਸਾਰਾ ਕੁਝ ਉਹਨਾਂ ਨੇ ਘੱਟ ਕੀਤਾ ਹੋਇਆ ਹੈ ਪੈਟਰੋਲ ਵਗੈਰਾ, ਕਿ ਲੋਡ ਨਾ ਪਵੇ ਇਹਦੇ ਤੇ ਹਨਾ। ਸੋ ਹੁਣ ਇਹਨੂੰ ਮੈਂ ਪਿਆਰ ਨਾਲ ਲਿਆ ਕੇ ਅੰਦਰ ਡੱਕ ਦਿੰਨੀ ਆ, ਕੁਛ ਦਿਨ ਚਲਾਵਾਂਗੀ ਤੇ ਉਸ ਤੋਂ ਬਾਅਦ ਆਪਣਾ ਇਹਨੂੰ ਆਪਾਂ ਫੁੱਲ ਰੇਸ ਕਰਿਆ ਕਰਾਂਗੇ। ਸੋ एवਰੀਵਨ, ਹੁਣ ਮੈਂ ਇਹਨੂੰ ਡੱਕਦੀ ਹਾਂ। ਹਾਂਜੀ एवਰੀਵਨ, ਆਵਾਜ਼ ਤੁਹਾਨੂੰ ਦਿਖਾਵਾਂ ਇਹਦੀ, ਅੱਗੇ ਨਾਲੋਂ ਵੈਸੇ ਕਾਫੀ ਵਧੀਆ ਹੋਈ ਪਈ ਹੈ। ਉਹ ਦੇਖੀ ਭੈੜਾ ਛੱਪੜ 'ਚ ਨਾ ਚਲ ਜੀ, ਛੱਪੜ 'ਚ ਨਾ ਚਲ ਜੇ ਯਾਰ।
ਹਾਏ, ਮੇਰੇ ਵਿੱਚ ਨਾ ਮਾਰੀ।
ਹੋਈ ਪਈ ਹੈ ਨਾ ਅੱਗੇ ਨਾਲੋਂ ਆਵਾਜ਼ ਕਾਫੀ ਸੋਹਣੀ ਹੋ ਗਈ, ਸਮੂਥ ਹੋ ਗਈ ਆਵਾਜ਼।
ਹਾਂ।
ਬਸ ਲੈਮੀਨੇਸ਼ਨ ਆਪਾਂ ਕਰਵਾਉਣਾ ਹੈ। Then ਬਾਕੀ ਕੰਮ। ਹਾਂਜੀ, ਹੁਣ ਮੈਂ ਇਹਨੂੰ ਅੰਦਰ ਡੱਕਦੀ ਆ।
ਸੋ ਐਵਰੀਵਨ, ਇਹ ਇਹਦੀ ਜਗ੍ਹਾ ਹੈ। 2 ਦਿਨ ਆਪਣਾ ਇਹਦੀ ਸਰਵਿਸ ਹੁੰਦੀ ਰਹੀ ਹੈ ਨਾ ਮੈਨੂੰ, ਮੈਂ ਇਹੀ ਜਦੋਂ ਝਾੜੂ ਲਾਉਣਾ ਦੇਖਣਾ, ਹਾਏ ਯਾਰ, ਮੇਰੀ ਸਕੂਟੀ ਨਹੀਂ ਇੱਥੇ ਗਈ, ਸ਼ੁਕਰ ਹੈ ਆਈ ਹੈ, ਮੈਨੂੰ ਸਾਹ ਸੂ ਮਿਲਿਆ, ਮੈਨੂੰ ਚੈਨ ਚੁਨ ਮਿਲਿਆ। ਸੋ ਬਾਕੀ ਤਾਂ ਵਧੀਆ ਚੱਲ ਤਾਂ ਵਧੀਆ ਪਈ ਹੈ, ਬਾਕੀ ਆਵਾਜ਼ ਵੀ ਸਮੂਥ ਹੋ ਗਈ, ਅੱਗੇ ਨਾਲੋਂ ਕਾਫੀ ਫਰਕ ਹੈ ਤੇ ਆਪਣਾ ਪੈਸਾ ਵੀ ਫਿਰ ਇਸੇ ਗੱਲੋਂ ਹੀ ਲੱਗਾ ਵਾਵਾ। ਤੇ ਹੁਣ ਇੰਨਾ ਹੈ ਕਿ ਆਪਾਂ ਲੈਮੀਨੇਸ਼ਨ ਕਰਵਾਉਣਾ ਹੈ ਬਸ, ਉਹ ਰੁੱਕ ਕੇ ਕਰਵਾਵਾਂਗੇ, ਠੀਕ ਆ? ਹੱਲੇ ਆਪਾਂ ਲੈਮੀਨੇਸ਼ਨ ਨਹੀਂ ਕਰਵਾਉਂਦੇ। ਸੋ ਐਵਰੀਵਨ, ਟਾਈਮ 2:30 ਵੱਜ ਗਏ ਨੇ ਤਕਰੀਬਨ ਤੇ ਮੈਂ ਇਦਾਂ ਹੀ ਗਈ ਸੀ ਰੁਲੀ ਖੁਲੀ, ਤੁਸੀਂ ਦੇਖ ਸਕਦੇ ਹੋ। ਸੋ then ਉੱਥੇ ਵੀ ਮੈਂ, ਤੁਸੀਂ ਲਾ ਲਓ, ਪਹਿਲਾਂ ਜਦੋਂ ਕੰਮ ਤੇ ਗਈ ਮੈਂ, ਘੱਟੋ ਘੱਟ ਟਾਈਮ ਸੀਗਾ ਸਾਢੇ ਕੁ 12 ਵਜੇ ਦਾ ਸੀਗਾ, ਯਾਨੀ ਕਿ 1 ਵਜੇ ਤੱਕ ਉੱਥੇ ਬੈਠੀ ਰਹੀ ਕਿ ਵੀਰੇ ਕਦੋਂ ਬਣੇਗੀ, ਕਦੋਂ ਬਣੇਗੀ। ਸਰਵਿਸ ਉੱਥੇ ਮੈਂ ਖੁਦ ਕਰਵਾ ਰਹੀ ਸੀ ਬੋਲ ਬੋਲ ਕੇ ਕਿ ਇਹ ਨਹੀਂ ਆਂਦਾ, ਇਹ ਸੈੱਟ ਕਰੋ। ਉਹਨਾਂ ਨੇ ਸਾਰਾ ਕੁਝ ਸੈੱਟ ਕਰ ਦਿੱਤਾ। Then ਉਸ ਤੋਂ ਬਾਅਦ ਤੁਸੀਂ ਲਾ ਲਓ, ਜਦੋਂ ਇਹਨਾਂ ਨੇ ਅਗਲੀ ਚੀਜ਼ ਚੈੱਕ ਕੀਤੀ, ਉਹ ਨਾ ਨਵੀਂ ਪੈਣੀ ਸੀ, ਯਾਨੀ ਕਿ ਅਗਲੇ ਟਾਇਰ ਦੇ ਵਿੱਚ ਸਪਰਿੰਗ ਜੇ ਸੀ ਕਾਫੀ ਵੱਡੇ। ਉਹ ਉਹਨਾਂ ਨੇ ਕੀ ਕੀਤਾ ਨਾ, ਮੈਨੂੰ ਵੀਰਾ ਕਹਿੰਦਾ ਕਿ ਤੁਸੀਂ ਇੱਕ ਵਾਰੀ ਚੱਲ ਜਾਓ ਕੰਮ ਤੇ, ਕਿਉਂਕਿ ਤੁਹਾਨੂੰ ਇੱਥੇ ਤੁਸੀਂ ਸਕੂਟੀ ਕਰਕੇ ਬੈਠੇ ਹੋ ਹਨਾ, ਕਿਉਂਕਿ ਟਾਈਮ ਕਾਫੀ ਲੱਗ ਗਿਆ ਨਾ। ਫਿਰ ਮੈਨੂੰ ਉੱਧਰ ਵੀ ਕੰਮ ਸੀਗਾ, ਸੋ ਕਸਟਮਰ ਕਲਾਇੰਟ ਵਗੈਰਾ ਆ ਰਹੇ ਸੀ। ਇਸ ਕਰਕੇ ਮੈਂ ਕੀ ਕੀਤਾ ਨਾ, ਮੈਂ ਕੰਮ ਤੇ ਗਈ ਚਲੀ ਵਾਪਸ। ਉਸ ਤੋਂ ਬਾਅਦ ਵੀਰੇ ਨੇ ਮੇਰੇ ਜਾਣ ਤੋਂ ਬਾਅਦ ਕੀ ਕੀਤਾ ਨਾ, ਜਿਹੜਾ ਸਮਾਨ ਸਪਰਿੰਗ ਵਗੈਰਾ ਸਾਰਾ ਕੁਛ ਉਹਨਾਂ ਨੇ, ਕਿਉਂਕਿ ਯਾਰ ਵਹੀਕਲ ਹੈ ਹਨਾ, ਉਹਨਾਂ ਨੇ ਸਮਾਨ ਕੋਈ ਪਹਿਲਾਂ ਦਾ ਤਾਂ ਲਿਆ ਕੇ ਨਹੀਂ ਰੱਖਿਆ ਹੋਇਆ, ਉਹਨਾਂ ਨੇ ਅੱਗੋਂ ਲਿਆਉਣਾ ਸੀ ਸਮਾਨ। ਫਿਰ ਉਹ ਕੀ, ਉਹਨਾਂ ਨੇ ਮੇਰੇ ਕਰਕੇ ਇਹਦੇ ਸਪਰਿੰਗ ਨਵੇਂ ਲੈ ਕੇ ਸ਼ਹਿਰੋਂ, ਫਿਰ ਉਸ ਤੋਂ ਬਾਅਦ ਉਹਨਾਂ ਨੇ 1 ਘੰਟੇ ਦੇ ਵਿੱਚ ਇਹਦਾ ਸਾਰਾ ਕੰਮ ਰੈਡੀ ਕਰ ਦਿੱਤਾ। ਉਸ ਤੋਂ ਬਾਅਦ ਫਿਰ ਮੈਂ ਘਰੇ ਫੋਨ ਕੀਤਾ ਡੈਡੀ ਉਹਨਾਂ ਨੂੰ, ਇਹ ਆਏ ਮੈਨੂੰ ਲੈਣ ਲਈ ਉੱਥੋਂ, ਫਿਰ ਉਹਨਾਂ ਨਾਲ ਗੱਲਬਾਤ ਕੀਤੀ। ਨਾਲ ਦੀ ਸ਼ਾਪ ਸੀ, ਲੈਮੀਨੇਸ਼ਨ ਵਗੈਰਾ ਕਰ ਤਾਂ ਲਈ ਸੀ ਗੱਲ, ਪਰ ਰੋਲਾ ਪੈਸਿਆਂ ਦਾ ਸੀ, ਇਸ ਕਰਕੇ ਆਪਾਂ ਚੁੱਪ ਕਰ ਗਏ ਕਿਉਂਕਿ ਇੱਕ ਵਾਰੀ ਇੱਧਰ ਹੀ ਬੜਾ ਪੈਸਾ ਲੱਗ ਚੁੱਕਿਆ ਆਪਣੀ ਸਕੂਟੀ ਤੇ। Then lamination ਵਗੈਰਾ ਮੈਂ ਉਦੋਂ ਹੀ ਕਰਵਾਵਾਂਗੀ ਜਦੋਂ ਆਪਣੇ ਕੋਲ, ਕੋਈ ਗੱਲ ਨਹੀਂ, ਬਾਬਾ ਮਿਹਰ ਕਰੇਗਾ। ਸੋ ਬਾਹਰ ਦਾ ਤੁਸੀਂ ਵਿਊ ਚੈੱਕ ਕਰੋ, ਧੁੱਪ ਵੇਖੋ ਕਿੰਨੀ ਸੋਹਣੀ ਨਿਕਲੀ ਹੋਈ ਹੈ। ਨਸਿਲਾ ਓਏ, ਨਸਿਲੂ ਪੁੱਤਰ ਓਏ। ਹੁਣ ਮੈਨੂੰ ਖੁਸ਼ੀ ਖੁਸ਼ੀ ਜੀ ਮਿਲੀ ਹੈ ਕਿ ਆਪਣਾ ਮੇਰੀ ਸਕੂਟੀ ਆ ਗਈ ਹੈ। ਇੱਧਰ ਕੰਮ ਹੋ ਰਿਹਾ ਬਾਹਰ ਤੇ ਵਿਊ ਦੇਖੋ ਤੁਸੀਂ ਬਾਹਰ ਦਾ, ਧੁੱਪ ਦੇਖੋ ਕਿੰਨੀ ਸੋਹਣੀ ਆ। ਧੁੱਪ ਤਾਂ ਨਾ ਆਏ ਹਾਏ ਨਜ਼ਾਰਾ ਜਿਹੜਾ ਆਂਦਾ ਆ ਧੁੱਪ 'ਚ ਬੈਠਣ ਦਾ। ਇਹ ਵੀ ਘੱਟੋ ਘੱਟ ਤੁਸੀਂ ਲਾ ਲਓ 10 ਕੁ ਦਿਨ ਹੀ ਧੁੱਪੇ ਆਪਾਂ ਬੈਠ ਸਕਦੇ ਹਾਂ, ਉਸ ਤੋਂ ਬਾਅਦ ਤਾਂ ਜ਼ਿਆਦੀਆਂ ਧੁੱਪਾਂ ਆ ਜਾਣੀਆਂ। ਯਾਰ, ਉਹ ਗਾਂ ਜੀ ਪਾਰਕ 'ਚ ਵੜੀ ਹੋਈ ਏ। ਇਹ ਨਾ ਅਵਾਰਾ ਗਾਂ ਹੈ, ਕਾਫੀ ਟਾਈਮ ਤੋਂ ਤੁਸੀਂ ਲਾ ਲਓ ਆਈ ਹੋਈ ਹੈ ਇੱਥੇ ਨਾ, ਸਾਰਾ ਇਹ ਖਾ ਗਈ ਹੈ, ਕਣਕ ਖਾ ਗਈ ਹੈ ਉਹਨਾਂ ਦੀ ਲੱਗੀ ਹੋਈ ਰੱਜ ਪੁੱਜ ਕੇ। ਉਹ ਦੇਖੋ ਖੜੀ ਹੋਈ। ਸੋ then ਹੁਣ ਆਪਾਂ ਬਸ ਕੱਪੜੇ ਕਰਦੇ ਹਾਂ ਚੇਂਜ ਤੇ ਉਸ ਤੋਂ ਬਾਅਦ ਆਪਾਂ ਬੈਠਦੇ ਹਾਂ ਧੁੱਪੇ ਕੋਠੇ ਤੇ। ਸੋ ਐਵਰੀਵਨ, ਆਪਾਂ ਆਏ ਸੀ ਜੀ ਚਾਚਾ ਜੀ ਘਰੇ ਤੇ ਚਾਚਾ ਜੀ ਕਹਿੰਦੇ ਕੰਮ ਕਰ ਰਹੇ ਨੇ। ਸੋ ਇਹ ਕੀ ਕਰ ਰਹੇ ਹੋ ਚਾਚਾ ਜੀ?
ये पत्थर लगा रहे हैं, पत्थर।
ਪੱਥਰ ਲਗਾ ਰਹੇ हैं। ਸੋ ਸਾਡਾ ਚਾਚਾ ਵੀ ਮਿਸਤਰੀ ਹੈ।
भैंस के लिए।
ਸੋ ਐਵਰੀਵਨ, ਮੈਂ ਆਈ ਸੀ ਚਾਚਾ ਜੀ ਘਰੇ ਤੇ ਚਾਚਾ ਜੀ ਨੂੰ ਮੈਂ ਆਵਾਜ਼ਾਂ ਮਾਰਦੀ ਰਹੀ, ਚਾਚਾ ਜੀ ਹੈ ਨਹੀਂ ਸੀ। ਸੋ ਇੱਧਰ ਕੰਮ ਕਰ ਰਹੇ ਨੇ, ਨੀਚੇ ਪੱਥਰ ਲਗਾ ਰਹੇ ਨੇ ਆਪਣਾ, ਪੱਥਰ ਨਹੀਂ, ਇੱਟਾਂ, ਇੱਟਾਂ ਲਾਉਂਦੇ ਪਏ ਨੇ। ਇਹ ਚਾਚਾ ਕਿਉਂ ਲਾਉਂਦੇ ਪਏ ਹੋ?
ਮੱਝਾਂ ਉੱਤੇ ਨੱਚਣਗੀਆਂ।
ਨੱਚਣਗੀਆਂ। ਠੀਕ ਹੈ, ਵੈਰੀ ਗੁੱਡ।
ਮੈਟ ਵਾਈ ਪਛਾਉਣੇ ਮੱਝਾਂ ਵਾਸਤੇ।
ਵੈਸੇ ਐਵਰੀਵਨ, ਇੱਕ ਗੱਲ ਹੈਗੀ ਏ, ਚਾਹੇ ਮੇਰਾ ਡੈਡੀ ਚਾਹੇ ਮੇਰਾ ਚਾਚਾ ਹਨਾ, ਤੁਸੀਂ ਲਾ ਲਓ ਇਹ ਆਪਣਾ ਚਾਚਾ ਹੀ, ਛੋਟਾ ਚਾਚਾ ਹੈ ਨਾ ਮੇਰਾ ਕਿ ਵੱਡੇ? ਡੈਡੀ ਤੋਂ ਵੱਡਾ ਕਿ ਛੋਟੇ?
ਹਾਂ, ਛੋਟਾ ਛੋਟਾ।
ਛੋਟੇ, ਡੈਡੀ ਤੋਂ ਵੱਡੇ, ਡੈਡੀ ਤੋਂ ਛੋਟੇ ਨੇ, ਛੋਟਾ ਚਾਚਾ ਹੈ ਮੇਰਾ। ਸੋ ਭਾਵੇਂ ਡੈਡੀ ਹੋਵੇ ਭਾਵੇਂ ਚਾਚਾ ਹੋਵੇ ਹਨਾ, ਮਤਲਬ ਇਹ ਜਦੋਂ ਕੰਮ ਤੇ ਨਹੀਂ ਨਾ ਜਾਂਦੇ, ਘਰੇ ਵੀ ਹੋਣ, ਇਹਨਾਂ ਨੇ ਕੋਈ ਨਾ ਕੋਈ ਕੰਮ ਲੱਗੇ ਹੀ ਰਹਿਣਾ। ਚਾਹੇ ਇਹਨਾਂ ਨੇ ਹਵੇਲੀ 'ਚ ਲੱਗੇ ਰਹਿਣਾ, ਚਾਹੇ ਇਹਨਾਂ ਨੇ ਕੋਠੇ ਤੇ, ਕੋਈ ਨਾ ਕੋਈ ਯਾਨੀ ਕਿ ਇਹਨਾਂ ਨੇ ਵਿਹਲੇ ਨਹੀਂ ਬੈਠਣਾ। ਚਾਹੇ ਮੇਰਾ ਡੈਡੀ ਹੈ ਨਾ, ਉਹ ਵੀ ਘਰੇ ਵਿਹਲਾ ਨਹੀਂ ਬਹਿੰਦਾ, ਉਹ ਵੀ ਬਸ ਤੁਸੀਂ ਲਾ ਲਓ ਕੰਮ ਹੀ ਉਹਨਾਂ ਨੇ ਕਰੀ ਜਾਣਾ, ਕੋਈ ਨਾ ਕੋਈ ਲੱਭ ਹੀ ਲੈਂਦੇ ਆ, ਚਾਹੇ ਟੋਕੇ ਨਾਲ ਪੰਗੇ ਲਈ ਜਾਣੇ, ਚਾਹੇ ਖੇਤਰ ਪੰਗੇ ਲਈ ਜਾਣੇ, ਹਵੇਲੀ ਨਾਲ, ਬਸ ਐਂ ਹੀ ਹੁੰਦਾ। ਸਾਡੇ ਜੀ ਵਿਹਲੇ ਨਹੀਂ ਬੈਠਦੇ, ਇੱਕ ਗੱਲ ਵੈਸੇ ਫਾਈਨਲ ਹੈ। ਸੋ ਇੱਧਰ ਮਸਤ ਹੋ ਕੇ ਗਾਣੇ ਗੁਣੇ ਸੁਣ ਕੇ ਲਾਈ ਜਾਂਦੀਆਂ ਇੱਟਾਂ, ਇੱਟਾਂ ਲੱਗਦੀਆਂ ਪਈਆਂ ਨੇ ਇੱਥੇ।
ਆ ਗੁਰਬਾਣੀ ਚੱਲਦੀ ਪਈ, ਗੁਰਬਾਣੀ, ਗਾਣੇ ਨਹੀਂ ਸੁਣੇ ਹੈਗੇ।
ਅੱਛਾ ਗੁਰਬਾਣੀ, ਠੀਕ ਹੈ ਜੀ, ਠੀਕ ਹੈ। ਮੈਂ ਆਖਿਆ ਕਿਤੇ ਗਾਣੇ ਸੁਣਦੇ ਪਏ ਨੇ, ਹੈੱਡਫੋਨ ਲੱਗੇ ਹੋਏ।
ਗਾਣੇ ਗੁਣੇ ਨਹੀਂ ਬੰਦ ਕੀਤੇ।
ਡੈਡੀ ਦੇ ਵੀ ਸਾਰੀ ਦਿਹਾੜੀ ਹੈੱਡਫੋਨ ਲੱਗੇ ਹੀ ਰਹਿੰਦੇ ਨੇ। ਸੋ ਐਵਰੀਵਨ, ਮੈਂ ਵੈਸੇ ਆਈ ਸੀ ਬਾਹਰ ਨਸੀਲਾ ਕਰਕੇ ਤੇ ਉਸ ਤੋਂ ਬਾਅਦ ਫਿਰ ਆਪਾਂ ਚਾਚਾ ਜੀ ਨਾਲ ਗੱਲਾਂ ਬਾਤਾਂ ਕਰਨ ਲੱਗ ਪਏ। ਹੁਣ ਘਰੇ ਜਾ ਕੇ ਕੱਪੜੇ ਕੁੱਪੜੇ ਕਰਦੇ ਚੇਂਜ। ਸੋ ਆ ਇਹਨਾਂ ਦੀਆਂ ਮੱਝਾਂ ਹੈ ਜੀ, ਸੋ ਇਹਨਾਂ ਲਈ ਉਹ ਲਗਾ ਰਹੇ ਸੀਟਾਂ ਨੀਚੇ। ਤੇ ਹਾਂਜੀ ਐਵਰੀਵਨ, ਆ ਆਪਣੀ ਮੱਝ ਹੈ ਜੀ, ਤੁਸੀਂ ਦੇਖ ਸਕਦੇ ਹੋ। ਇਹ ਸਾਡੀ ਬੈਂਸ ਹੈ ਜੀ। ਕੰਮ ਬਸ ਹੋ ਹੀ ਗਿਆ, ਖੂਹ ਨੀਚੇ ਤੱਕ ਉੱਪਰ ਤੱਕ ਬਣ ਗਿਆ, ਜਿਹੜੇ ਉਸ ਦਿਨ ਤੁਹਾਨੂੰ ਵਲੌਗ 'ਚ ਦਿਖਾਇਆ ਸੀਗਾ। ਤੇ ਆਹ ਆਪਾਂ ਸੁੱਕਾ ਬਾਲਣ ਰੱਖਿਆ ਹੋਇਆ ਇੱਥੇ, ਰੋਟੀ ਰੋਟੀਆਂ ਪਕਾਉਣ ਨੂੰ, ਤੰਦੂਰ ਵਗੈਰਾ ਤਾਉਣ ਨੂੰ। ਤੰਦੂਰ ਤੇ ਹੁਣ ਰੋਟੀਆਂ ਪੱਕਣ ਕਰਨਗੀਆਂ। ਧੁੱਪ ਕਹਿੰਦੇ ਵੇਖੋ ਮਸਤ ਹੋ ਕੇ ਲੱਗੀ ਤੇ ਮੰਮੀ ਕਹਿੰਦੇ ਸਾਡੀ ਧੁੱਪੇ ਬੈਠੇ ਹੋਏ ਨੇ। ਹਾਂਜੀ ਐਵਰੀਵਨ, ਹੁਣ ਮੈਂ ਆਪਣਾ ਕਰਦੀ ਹਾਂ ਕੱਪੜੇ ਚੇਂਜ। ਸੋ ਖਾਣਾ ਖੁਣਾ ਮੈਂ ਸਵੇਰ ਦਾ ਕੁਛ ਨਹੀਂ ਖਾਧਾ ਹੋਇਆ, ਬਹੁਤ ਜ਼ਿਆਦਾ ਭੁੱਖ ਲੱਗੀ ਹੈ। ਤੇ ਤੁਸੀਂ ਮੇਰੀ ਹਾਲਤ ਵੀ ਦੇਖ ਸਕਦੇ ਹੋ ਕੀ ਹੋਈ ਪਈ ਹੈ। ਸੋ ਹਾਲਤ ਵੀ ਮੇਰੀ ਤਾਂਹੀਓ ਵਿਗੜੀ ਹੋਈ ਹੈ ਕਿ ਕੁਛ ਖਾਧਾ ਨਹੀਂ ਹੈ। ਜਿੱਦਾਂ ਸਕੂਟੀ ਨੂੰ ਸਰਵਿਸ ਦੀ ਲੋੜ ਹੈ, ਉੱਦਾਂ ਮੈਨੂੰ ਖਾਣੇ ਦੀ ਲੋੜ ਹੈ, ਫਿਰ ਹੀ ਮੇਰੇ 'ਚ ਐਨਰਜੀ ਆਏਗੀ, ਫਿਰ ਹੀ ਮੈਂ ਚੱਲਾਂਗੀ। ਸੋ ਪੂਰੇ 3 ਵੱਜ ਚੁੱਕੇ ਨੇ, 3:15 ਹੋ ਚੁੱਕੇ ਨੇ। Then ਹੁਣ ਕੱਪੜੇ ਚੇਂਜ ਕਰਨ ਤੋਂ ਬਾਅਦ ਆਪਾਂ ਅੱਗੇ ਵਲੌਗ ਨੂੰ ਕਰਦੇ ਹਾਂ ਸਟਾਰਟ। ਹਾਂਜੀ ਐਵਰੀਵਨ, ਕੱਪੜੇ ਆਪਾਂ ਕਰ ਲਏ ਸੀ ਜੀ ਚੇਂਜ। ਸੋ ਮਾਤਾ ਕਹਿੰਦੇ ਬਾਹਰ ਬੈਠੇ ਆ। ਸੋ ਮਸ਼ੀਨ ਫੇਰ ਆ ਚੁੱਕੀ ਹੈ। ਰਾਤ ਅਸੀਂ ਵਾਕ ਕਰ ਰਹੇ ਸੀ ਖਾਣਾ ਖੂਣਾ ਖਾ ਕੇ ਤੇ ਅਚਾਨਕ ਮਸ਼ੀਨ ਇੰਨੀ ਤੇਜ਼ ਆ ਰਹੀ ਸੀ ਨਾ, JCB, ਸੋ ਸਾਨੂੰ ਸਾਈਡ ਤੇ ਹੋਣਾ ਪਿਆ। ਉਹ ਫਿਰ ਅਚਾਨਕ, ਕਿਉਂਕਿ ਦੋ ਪਾਸਿਓਂ ਚੱਲਦੀ ਹੈ, ਇੱਧਰੋਂ ਪਿੱਛੋਂ ਵੀ ਚੱਲੇਗੀ, ਅੱਗੋਂ ਵੀ ਚੱਲੇਗੀ, ਠੀਕ ਆ। ਫਿਰ ਉਹਨਾਂ ਨੇ ਅੱਗੋਂ ਦੀ ਹੋ ਕੇ ਫਿਰ ਲੈ ਗਏ। ਤੇ ਉਸ ਤੋਂ ਬਾਅਦ ਹੁਣ ਤੁਸੀਂ ਲਾ ਲਓ ਫੇਰ ਆਂਦੀ ਪਈ ਆ, ਆਵਾਜ਼ ਆ ਰਹੀ ਹੈ ਮੈਨੂੰ, ਹਨਾ ਮੰਮੀ? ਇੱਥੇ ਹੀ ਲੱਗੇਗੀ।
ਆਪਣੇ ਨਾ ਯਾਰ ਆ ਦੇਖੋ, ਘਰ ਦੇ ਸਾਹਮਣੇ ਇੱਥੇ ਕੰਮ ਹੋ ਰਿਹਾ ਹੈ, ਯਾਨੀ ਕਿ ਇੱਥੇ ਤੁਹਾਨੂੰ ਮੈਂ ਦਿਖਾਇਆ ਸੀ ਵਲੌਗ ਦੇ ਵਿੱਚ ਕਿ ਖੂਹ ਬਣ ਰਹੇ ਨੇ, ਤਿੰਨ ਬਣ ਚੁੱਕੇ ਨੇ, ਡੂੰਘੇ ਡੂੰਘੇ ਕਾਫੀ। ਤੇ ਉਹਦੇ ਵਿੱਚ ਸਾਰੇ ਪਿੰਡ ਦਾ ਪਾਣੀ ਤੁਸੀਂ ਲਾ ਲਓ ਹਨਾ, ਜੋ ਵੀ ਹੈ ਇਕੱਠਾ ਹੋ ਕੇ, ਪਹਿਲਾਂ ਇੱਦਾਂ ਸਿੱਧਾ ਹੀ ਆਉਂਦਾ ਸੀਗਾ ਇਹਦੇ 'ਚ ਛੱਪੜ 'ਚ। ਤੇ ਉਹ ਹੁਣ ਕੀ ਹੋਏਗਾ ਨਾ, ਜਦੋਂ ਖੂਹ ਬਣ ਗਏ, ਸਾਰਾ ਪਾਣੀ ਉਹਦੇ 'ਚ ਲਗਾ ਦੇਣਗੇ ਪਾਈਪਾਂ ਵਗੈਰਾ, ਸਾਰੇ ਪਿੰਡ ਦਾ ਪਾਣੀ ਤੁਸੀਂ ਲਾ ਲਓ ਉਹਦੇ 'ਚ ਆਇਆ ਕਰੇਗਾ, ਵੀ ਕੋਈ ਪ੍ਰੋਬਲਮ ਨਹੀਂ ਹੋਇਆ ਕਰੇਗੀ। ਕਿਉਂਕਿ ਪਹਿਲਾਂ ਬਹੁਤ ਪ੍ਰੋਬਲਮ ਹੁੰਦੀ ਸੀ ਯਾਰ, ਸਾਰੇ ਪਿੰਡ ਦਾ ਪਾਣੀ ਆਉਂਦਾ ਸੀ ਛੱਪੜ 'ਚ, ਸਾਨੂੰ ਪ੍ਰੋਬਲਮ ਹੁੰਦੀ ਸੀ ਕਿਉਂਕਿ ਛੱਪੜ ਦੇ ਉੱਪਰ ਆਪਣਾ ਘਰ ਨੇ ਦੋ ਹਨਾ, ਤੁਸੀਂ ਲਾ ਲਓ। ਸੋ ਇਹ ਵੈਸੇ ਮਤਲਬ ਕਾਫੀ ਨੀਹਾਂ ਭਰੀਆਂ ਹੋਈਆਂ ਨੇ ਉੱਪਰ ਤੱਕ, ਮਤਲਬ ਬੰਨ 'ਤੇ ਲਾ ਲਓ ਸੜਕ ਆ, ਤੁਸੀਂ ਦੇਖ ਸਕਦੇ ਹੋ ਸੜਕ ਇੰਨੀ ਉੱਪਰ ਉੱਚੀ ਸੜਕ ਹੈ, ਬਾਕੀ ਸਾਰਾ ਉੱਧਰਲਾ ਛੱਪੜ ਹੈ ਨੀਚੇ ਤੱਕ, ਤੇ ਉਦੋਂ ਸਾਨੂੰ ਪ੍ਰੋਬਲਮ ਹੁੰਦੀ ਹੈ। ਇਸ ਕਰਕੇ ਤੁਸੀਂ ਲਾ ਲਓ ਇਹ ਸਾਰਾ ਕੰਮ ਹੋ ਰਿਹਾ ਏ। Then ਇਹ ਵੀ ਮੇਰੇ ਸੁਣਨ 'ਚ ਤਾਂ ਇਹ ਵੀ ਆਇਆ ਹਨਾ, ਮੰਮੀ ਕਹਿੰਦੇ ਸੀ ਨਾ ਇੱਥੋਂ ਤੱਕ ਕੰਧਾਂ ਹੋਣੀਆਂ ਨੇ। ਸੋ ਜਿਹੜੇ ਐਤਕੀ ਸਰਪੰਚ ਬਣੇ ਨੇ, ਨਾਲੇ ਵੈਸੇ ਮੇਰੇ ਸੁਣਨ ਵਿੱਚ ਇਹ ਵੀ ਆਇਆ ਕਿ ਇੱਥੋਂ ਤੱਕ ਵੈਸੇ ਕੰਧਾਂ ਬਣ ਜਾਣਗੀਆਂ, ਫਿਰ ਛੱਪੜ ਪਰਾਂ ਪਰਾਂ ਰਹਿ ਜਾਏਗਾ ਤੇ ਆਪਣੇ ਘਰ ਇੱਧਰ ਇੱਧਰ ਇੱਥੋਂ ਇੱਕ ਗਲੀ ਜਿਹੀ ਬਣ ਜਾਣੀ ਹੈ ਨਾ ਮੰਮੀ, ਆਪਣੇ ਗਲੀ ਜਿਹੀ ਬਣ ਜਾਏਗੀ। ਪਹਿਲਾਂ ਆਹ ਵੀ ਜਿਹੜੇ ਆਹ ਤੁਸੀਂ ਦੇਖ ਸਕਦੇ ਹੋ ਜਿਹੜਾ ਸੀਮੈਂਟ ਲੱਗਾ ਫਰਸ਼, ਆਪਣਾ ਸੜਕ ਜਿਹੀ ਬਣੀ ਹੋਈ ਹੈ, ਇਹ ਵੀ ਪਹਿਲਾਂ ਨਹੀਂ ਹੁੰਦੀ ਸੀ, ਇੱਥੇ ਇੱਟਾਂ ਲੱਗੀਆਂ ਹੁੰਦੀਆਂ ਸੀਗੀਆਂ। ਤੇ ਇਹ ਸਾਡੇ ਸਰਪੰਚ ਜਿਹੜੇ ਪਹਿਲਾਂ ਪਿੰਡ ਦੇ ਬਣੇ ਸੀ, ਉਹਨਾਂ ਨੇ ਪਿੰਡ ਦੇ ਵਿੱਚ ਤੁਸੀਂ ਲਾ ਲਓ ਪਾਰਕ ਬਣਵਾਇਆ ਸੀਗਾ ਤੇ ਆਹ ਸਾਰੀਆਂ ਸੜਕਾਂ ਜਿੰਨੇ ਰੋੜੇ ਲੱਗੇ ਸੀਗੇ ਇੱਥੇ, ਤੁਸੀਂ ਲਾ ਲਓ ਇੱਟਾਂ ਲੱਗੀਆਂ ਹੋਈਆਂ ਸੀ, ਤੇ ਉਹ ਇਹਨਾਂ ਨੇ ਸਾਰਿਆਂ ਨੇ ਪੱਕੀਆਂ ਸੜਕਾਂ ਬਣਵਾ ਦਿੱਤੀਆਂ। ਸਾਡਾ ਸਾਰਾ ਪਿੰਡ ਹੀ ਪੱਕਾ ਹੈ, ਇੱਕ ਇੰਨੀ ਕੁ ਵੀ ਜਗ੍ਹਾ ਕੱਚੀ ਨਹੀਂ ਹੈਗੀ ਸਾਡੇ ਪਿੰਡ ਦੀ। ਸਾਰੀਆਂ ਗਲੀਆਂ ਪੱਕੀਆਂ ਬਣਵਾ ਦਿੱਤੀਆਂ ਸੀ ਉਹਨਾਂ ਨੇ ਤੇ ਤੁਸੀਂ ਲਾ ਲਓ ਪਾਰਕ ਬਣਵਾਇਆ ਸੀ। ਤੇ ਹੁਣ ਜਿਹੜੇ ਪਿੰਡ ਦੇ ਸਰਪੰਚ ਬਣੇ ਆ, ਉਹ ਵੀ ਕੰਮ ਵਧੀਆ ਕਰਵਾ ਰਹੇ ਨੇ। ਤੇ ਬਾਕੀ ਸਾਡੇ ਪਿੰਡ ਦੇ ਵੀ ਵਧੀਆ ਨੇ, ਨਿੱਕਾ ਜਿਹਾ ਮੇਰਾ ਪਿੰਡ ਹੈ ਹਨਾ, ਇੰਨਾ ਹੈ ਨੀਗਾ। ਤੇ ਬਾਕੀ ਰਹੀ ਗੱਲ ਆਪਣਾ ਇੱਥੋਂ ਦੀ, ਇਹ ਵੀ ਸਾਰਾ ਹੌਲੀ ਹੌਲੀ ਕੰਮ ਹੁਣ ਸਮੇਂ ਦੇ ਨਾਲ ਨਾਲ ਹੁੰਦਾ। ਕੋਈ ਆਪਾਂ ਕਹੀਏ ਵੀ ਯਾਰ ਇੱਕ ਦਿਨ ਦੇ ਵਿੱਚ ਕੰਮ ਹੋ ਜਾਏਗਾ, ਉਹ ਤਾਂ ਹੋਣਾ ਨੀਗਾ। ਹੌਲੀ ਹੌਲੀ ਆਪਣਾ ਸਾਰਾ ਇੱਥੋਂ ਦਾ ਸਿਸਟਮ ਵੀ ਆਹ ਸਾਲ ਤੱਕ ਵਧੀਆ ਤੁਸੀਂ ਲਾ ਲਓ ਬਣ ਜਾਏਗਾ। ਤੇ ਵੈਸੇ ਇੱਕ ਗੱਲ ਮੈਂ ਨੋਟਿਸ ਕੀਤੀ ਯਾਰ, ਜਦੋਂ ਮੈਂ ਛੋਟੀ ਹੁੰਦੀ ਸੀ ਨਾ, ਛੋਟੀ ਤੋਂ ਲੈ ਕੇ ਹੁਣ ਤੱਕ ਕਾਫੀ ਕੁਛ ਬਦਲ ਗਿਆ ਹੈ। ਕਿਉਂਕਿ ਜਦੋਂ ਮੈਂ ਛੋਟੀ ਹੁੰਦੀ ਸੀ, ਜਦੋਂ ਥੋੜ੍ਹੀ ਬਹੁਤੀ ਸਮਝ ਹੁੰਦੀ ਸੀ, ਉਦੋਂ ਪਿੰਡ ਦਾ ਹਾਲਤ ਥੋੜ੍ਹੀ ਜਿਹੀ ਹੋਰ ਸੀ, ਅਜੀਬ ਜਿਹੀ, ਕੱਚੀ ਜਿਹੀ ਸੀ, ਯਾਨੀ ਕਿ ਰੋੜੇ ਲੱਗੇ ਹੋਏ ਸੀ ਸੜਕਾਂ 'ਤੇ, ਸੜਕਾਂ ਨਹੀਂ ਹੁੰਦੀਆਂ ਸੀ, ਇੱਟਾਂ ਇੱਟਾਂ ਦੀਆਂ ਬਣੀਆਂ ਹੋਈਆਂ ਸੀ ਸੜਕਾਂ। ਤੇ ਕਿੰਨਾ ਹੀ ਯਾਰ ਹਨਾ ਚੇਂਜਸ ਲਾ ਲਓ, ਸਮੇਂ ਦੇ ਨਾਲ ਨਾਲ ਕਿੰਨਾ ਕੁਛ ਹੀ ਬਦਲ ਗਿਆ ਹੈ। ਕੱਚੇ ਘਰ ਵੀ ਹੁੰਦੇ ਸੀ ਸਾਡੇ ਪਿੰਡ ਦੇ ਵਿੱਚ, ਉਹ ਵੀ ਯਾਰ ਕਿੰਨਾ ਕੁਛ ਵੀ ਹੁਣ ਤਾਂ ਹਰੇਕ ਦੇ ਕੋਠੀਆਂ ਪਾਈਆਂ ਹੋਈਆਂ ਨੇ, ਘਰ ਪੱਕੇ ਪਾਏ ਹੋਏ ਨੇ ਹਨਾ। ਸੋ ਰੀਸੋ ਰੀਸ ਨਵੇਂ ਨਵੇਂ ਘਰ ਲੋਕੀ ਪਾ ਰਹੇ ਨੇ। ਸੋ ਉਹ ਵਾਲਾ ਬਚਪਨ ਵਾਲਾ ਤੁਸੀਂ ਲਗਾ ਸਕਦੇ ਹੋ ਕਿ ਜਿਹੜਾ ਮੇਰਾ ਰਹਿਣ ਸਹਿਣ ਸੀ, ਦੇਖਣਾ ਆਸ ਪਾਸ ਨੂੰ ਦੇਖਣਾ ਸੀ ਨਾ, ਉਹ ਅੱਜ ਦੇ ਟਾਈਮ 'ਚ ਹੈ ਨਹੀਂ ਬਿਲਕੁਲ ਵੀ।
ਹਾਂ, ਮੈਂ ਕਈ ਇਹ ਵੀ ਗੱਲ ਨੋਟਿਸ ਕਰਦੀ ਹਾਂ, ਜਦੋਂ ਅਸੀਂ ਕਿਤੇ ਜਾਂਦੇ ਹਾਂ, ਨਾਲ ਦੇ ਪਿੰਡਾਂ 'ਚ ਦੇਖਦੇ ਹਾਂ ਨਾ, ਥੋੜ੍ਹਾ ਬਹੁਤਾ ਹੈਗਾ ਹਜੇ ਵੀ ਉਹ ਵਾਲਾ ਮਾਹੌਲ, ਜਿਵੇਂ ਕਿ ਕੱਚੇ ਜਿਹੇ ਘਰ, ਕੱਚਾ ਜਿਹਾ ਰਹਿਣਾ, ਉਹ ਮੈਨੂੰ ਚੀਜ਼ਾਂ ਬਹੁਤ ਪਸੰਦ ਹੈ, ਪਰ ਉਹ ਨਾ ਇੱਥੇ ਨਹੀਂ ਦੇਖਣ ਨੂੰ ਮਿਲਦੀਆਂ। ਇੱਥੇ ਸਾਡਾ ਸਾਰਾ ਕੁਛ ਹੀ ਪੱਕਾ ਪਿੰਡ ਦਾ, ਆਸ-ਪਾਸ ਵੀ ਸਭ ਕੁਛ। ਸੋ ਹਾਂ ਮੰਮੀ, ਤੁਹਾਡੇ ਪਿੰਡ ਵੈਸੇ ਹਜੇ ਵੀ ਉਹ ਹੈਗੇ ਆ ਨਾ ਘਰ ਜੇ ਕੱਚੇ ਜੇ?
ਗਲੀਆਂ ਵੀ ਸਾਰੀਆਂ ਪੱਕੀਆਂ। ਹਾਂ, ਉਹ ਬਹੁਤ ਵੱਡਾ ਮਲਵਈਆਂ ਦਾ ਪਿੰਡ।
ਸੋ ਐਵਰੀਵਨ, ਮਲਵਈਆਂ ਦਾ ਪਿੰਡ ਹੈ, ਮੇਰੀ ਮੰਮੀ ਹੈ ਜਿੱਥੋਂ ਦੇ, ਹਨਾ, ਤੇ ਉੱਥੇ ਨਾ ਤੁਸੀਂ ਲਾ ਲਓ ਪਿੰਡ ਕਾਫੀ ਵੱਡਾ, ਪਰ ਸੌਰੀ ਮੈਂ ਨਾਮ ਨਹੀਂ ਸ਼ੇਅਰ ਕਰਾਂਗੀ। ਤੇ ਉੱਥੇ ਹਜੇ ਵੀ ਅੱਜ ਦੇ ਟਾਈਮ 'ਚ ਕੱਚੇ ਘਰ ਹੈਗੇ ਆ। ਸੋ ਉਹੋ ਜਿਹੇ ਲੋਕ ਹੈਗੇ ਆ, ਹਨਾ ਮੰਮੀ, ਕਾਫੀ ਉਮਰ ਵਾਲੇ। ਸੋ ਸਾਡੇ ਪਿੰਡ ਯਾਰ ਕਾਫੀ ਵੱਡੀ ਏਜ ਵਾਲੇ ਨਹੀਂ ਹੈਗੇ ਗੇ, ਯਾਨੀ ਕਿ ਰਹਿ ਹੀ ਨਹੀਂ ਗਏ ਯਾਰ ਉਹ ਜੀ। ਸੱਚੀ ਯਾਰ, ਉਹ ਜੀਆਂ ਵਿੱਚ ਬੈਠ ਕੇ ਉਹ ਗੱਲਾਂ ਨਾ ਸਭ ਤੁਸੀਂ ਸਮਝ ਹੀ ਸਕਦੇ ਹੋ ਮੇਰੀਆਂ ਗੱਲਾਂ ਨੂੰ। ਸੋ ਮੁੰਡਾ ਕਹਿੰਦੇ ਸਾਡਾ ਆ ਗਿਆ ਪੱਠੇ। ਏ ਡਿੱਗਣਾ ਵੀ ਪਾਗਲਾ, ਸੱਟ ਲਵਾ ਲੈਣੀ ਸੀ, ਸੱਪੜ 'ਚ ਰਿੜ ਜਾਣਾ ਸੀਗਾ। ਸੋ ਬੋਬੀ ਆ ਗਿਆ ਪੱਠੇ ਲੈ ਕੇ। ਮੈਂ ਇਹਦੀ ਉੱਥੇ ਵੇਟ ਕਰੀ ਜਾਵਾਂ, ਮੈਨੂੰ ਲੈਣ ਆਏਗਾ। ਬੋਬੀ, ਸਕੂਟੀ ਲੈਣ ਦੀ ਆਪਾਂ।
ਕਿਵੇਂ ਹੋ ਤੇਲ ਤੂਲ?
ਸਾਰਾ ਕੁਝ ਠੀਕ ਹੈ, ਸਾਰਾ ਸਿਸਟਮ ਉਹਦਾ ਸਹੀ ਬਣਾਤਾ ਹੈ ਤੇ ਬਸ ਉਹਨੂੰ ਲੈਮੀਨੇਸ਼ਨ ਕਰਵਾਉਣਾ ਹੈ।
ਭਰਦੀ ਏ ਹਰੀ ਗੰਦ ਜੀ।
ਹੈਂ ਬੋਈ ਓਏ, ਕੱਲੀ ਲੈਮੀਨੇਸ਼ਨ ਕਰਵਾਉਣੀ, ਉਹ ਫਿਰ ਬਾਅਦ ਚ ਕਰਮੀਆਂ ਨਹੀਂ ਆਈਆਂ ਹੈਗੀਆਂ ਜਿਹੜੀਆਂ ਤੂੰ ਪੈਂਡਾਂ ਪੂੰਡਾਂ ਲੋਰਾ ਲੂਰਾ ਲਾਉਣ ਲੱਗ ਪਿਆ। ਪੱਠੇ ਹੀ ਲੈ ਕੇ ਆਂਦੇ ਆ ਤੇ ਦੇਖੋ ਗਾਇਜ਼, ਲਓ ਜੀ ਗੁੱਸਾ ਦੇਖੋ ਮੁੰਡੇ ਦਾ। Very good, very good. School ਨਹੀਂ ਗਿਆ ਅੱਜ? ਸਕੂਲ ਕਿਉਂ ਨਹੀਂ ਗਿਆ? ਛੁੱਟੀ ਸੀ। ਸੋ ਐਵਰੀਵਨ, ਇਹਨੇ ਨਾ ਗਰੁੱਪ 'ਚ ਮੈਸੇਜ ਪੜਿਆ, ਜਦੋਂ ਇਹਨੂੰ ਪਤਾ ਲੱਗਾ ਛੁੱਟੀ ਹੈ, ਬੜਾ ਖੁਸ਼ ਹੋਇਆ। ਮੈਂ ਵੀ ਖੁਸ਼ ਹੁੰਦੀ ਹੁੰਦੀ ਸੀ ਸਕੂਲ ਲਾਈਫ, ਪਰ ਹੁਣ ਮੈਂ ਤਰਸਦੀ ਹਾਂ ਉਹ ਵਾਲੀ ਲਾਈਫ ਨੂੰ। ਹੁਣ ਇਹ ਕੁਤਰੇਗਾ ਦੇਖੋ ਜੀ ਪੱਠੇ। ਮੇਰੀ ਸ਼ੈਡੋ ਦੇਖੋ, ਇਧਰ ਮੁੰਡਾ ਕੁਤਰੇਗਾ ਪੱਠੇ।
ਬਟਨ ਛੱਡੀ ਆ ਬਟਨ।
ਹੈ ਛੱਡ, ਮੇਰੇ ਹੱਥ 'ਚ ਕੈਮਰਾ ਫੜਿਆ ਹੋਇਆ ਹੈ। ਸੋ ਐਵਰੀਵਨ ਨੇ ਹੁਣ ਟੋਕਾ
ਤੇ ਤੂੰ ਬਟਨ ਹੀ ਛੱਡਣਾ।
ਨਹੀਂ, ਤੇਰਾ ਰਿਐਕਸ਼ਨ ਤਾਂ ਵੇਖ ਕੇ ਤਾਂ ਛੱਡਿਆ ਹੀ ਨਹੀਂ ਜਾਣਾ ਵੇਖੀ।
ਦੇਖੋ। ਹਾਂਜੀ ਐਵਰੀਵਨ, ਮਿਲਦੇ ਹਾਂ ਆਪਾਂ ਨੈਕਸਟ ਵਲੌਗ ਦੇ ਵਿੱਚ। ਜੇਕਰ ਵੀਡੀਓ ਵਧੀਆ ਲੱਗੀ ਹੋਵੇ, ਲਾਈਕ, ਕਮੈਂਟ, ਸ਼ੇਅਰ ਕਰਨਾ ਐਂਡ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਕਿ ਮੇਰਾ ਹਰ ਇੱਕ ਆਉਣ ਵਾਲਾ ਤੁਸੀਂ ਰੂਟੀਨ ਵਲੌਗ, ਕੋਈ ਵੀ ਕਿਸੇ ਵੀ ਕੰਟੈਂਟ ਦੇ ਰਿਲੇਟਿਡ ਵਲੌਗ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਪੱਠੇ ਕੁਤਰ। ਸੋ ਮਿਲਦੇ ਹਾਂ ਆਪਾਂ ਨੈਕਸਟ ਵਲੌਗ ਦੇ ਵਿੱਚ ਐਵਰੀਵਨ।